61 ਹੋ ਗਿਆ 60 ਦੇ ਨਾਲ ਕਾਜੀ ਗਾਮ ਨੇ ਦਸ ਹੱਥ ਦਿਨਾ ਲੱਗੇ ਕਿਹਦਾ ਵੀ ਮੁਸ਼ਾਹਰ ਹੈ ਦੋ ਦੋ ਨੰਬਰ ਤੋਂ ਲੇ ਕੇ ਐਪਾਜਨ ਵਿੱਚ ਆਸ ਕੱਲੀ ਆਇਓ ਇੱਕ ਕਲੀ ਆਇਆ ਇਹਨੇ ਹਾਜੀ ਦੇਖਿਆ ਇਹਨੂੰ ਰਾਮ ਮੁਰਤੀ ਜੀ ਜਰ ਅੱਜਾ ਵਾਦੇ ਛੱਤੀ ਦੇ ਉੱਪਰ ਆਇਓ ਸਰ ਕੀ ਕਰ ਰਹੇ ਹੋ ਜੀ ਸਰ ਐਸ ਪਰ ਐਕਸਾਈਜ਼ ਐਕਟ ਅਸੀਂ ਚਲਾਨ ਕੀਤਾ ਹੈ ਇਹਨਾਂ ਦਾ ਇਹਨਾਂ ਨੇ 18 ਸਾਲ ਤੋਂ ਘੱਟ ਦੇ ਬੱਚੇ ਨੂੰ ਸ਼ਰਾਬ ਵੇਚੀ ਆ ਤੋ ਚਲਾਨ ਕਰਤਾ ਹੈ ਤੇ ਅਸੀਂ ਰਿਪੋਰਟ ਨਾਲ ਅਗਰ ਡੀਸੀ ਐਕਸਾਈਜ਼ ਨੂੰ ਭੇਜਾਂਗੇ ਅੱਜ ਅੱਗੇ ਤੋਂ ਕੋਈ ਇਹਨਾਂ ਦੇ ਕੁਤਰੇਟ ਮਰੇਗਾ ਕੀ ਕਰ ਲਈ ਹੋਏ ਜੋ ਐਸ ਪਰ ਐਕਟ ਐਕਸਾਈਜ਼ ਐਕਟ ਕੀ ਕਾਰਵਾਈ ਬਣਦੀ ਕਰਾਂਗੇ ਜੀ ਅ ਬਿਟ ਅੱਜ ਮੈਨੂੰ ਸਵੇਰੇ ਸਵੇਰੇ ਹੀ ਮਾਰਨਿੰਗ 9pm ਦੇ ਆਸ-ਪਾਸ ਇੱਕ ਪੇਪਰ ਨਿਊਜ਼ਪੇਪਰ ਆਈ ਇਨਫੋਰਮੇਸ਼ਨ ਮਿਲੀ ਸੀ ਕਿ ਕਿਸੇ ਜਿਹੜਾ ਫਤਿਹਬਾਦ ਦਾਣਾ ਮੰਡੀ ਦੇ ਲਾਗੇ ਠੇਕਾ ਹੈਗਾ ਸ਼ਰਾਬ ਦਾ ਜੋ ਕਿ ਕੋਈ ਠੇਕੇਦਾਰ ਹੈਗੇ ਹੈਰੀ ਸੰਧੂ ਲੁਧਿਆਣਾ ਦੇ ਉਹਨਾਂ ਵੱਲੋਂ ਚਲਾਇਆ ਜਾ ਰਿਹਾ ਹੈਗਾ ਤੇ ਇਨਚਾਰਜ ਕੋਈ ਰਾਜਪਾਲ ਨੇ ਇਹ ਬੱਚਿਆਂ ਨੂੰ ਇੱਥੇ दारू ਸਪਲਾਈ ਕਰ ਰਹੇ ਨੇ ਮਤਲਬ ਛੋਟੇ ਬੱਚਿਆਂ ਨੂੰ ਜਿਹੜੇ ਮਾਈਨਰ ਬੱਚੇ 18 ਸਾਲ ਤੋਂ ਘੱਟ عمر ਉਹਨਾਂ ਨੂੰ दारू ਵੇਚ ਰਹੇ ਗਿਆ ਸਾਡੇ ਜੁਨਾਈਲ ਜਸਟਿਸ ਐਕਟ ਮਤਲਬ ਮੌਕੇ ਦੇ ਉੱਤੇ ਕਾਰਵਾਈ ਕਰਦੇ ਪੁਲਿਸ ਵਿਭਾਗ ਦੇ ਨਾਲ ਤੇ ਏਐਸਆਈ ਗੁਰਪਾਲ ਸਿੰਘ ਜੀ ਫਤਿਹਬਾਦ ਚੌਂਕੀ ਤੋਂ ਨਾਲ ਤੇ ਇੰਸਪੈਕਟਰ ਜਿਹੜਾ ਐਕਸਾਈਜ਼ ਹੈਗੇ ਆ ਰਾਮ ਮੁਰਤੀ ਜੀ ਉਹ ਉਹਨਾਂ ਨਾਲ ਮੇਰੇ ਸੁਖਮਨ ਜੀ ਤੇ ਲੀਗਲ ਅਫਸਰ ਅਸੀਂ ਇੱਥੇ ਮੋਕੇ ਪਹੁੰਚ ਕੇ ਦੇਖਿਆ ਤੇ ਗੱਲਬਾਤ ਕੀਤੀ ਤੇ ਸਾਨੂੰ ਕਨਫਰਮ ਹੋਇਆ ਵੀ ਜਿਹੜੇ ਇਸ ਥਿੱਕੇ ਤੇ ਵਾਸਤਵ ਚ ਉਹ ਬੱਚਿਆਂ ਨੂੰ दारू ਦਿੱਤੀ ਗਈ ਇੱਕ ਤੋਂ ਦੋ ਵਾਰ ਦਿੱਤੀ ਗਈ ਹੈਗੀ ਆ ਮੋਕੇ ਦੇ ਉੱਤੇ ਐਕਸਾਈਜ ਅਫਸਰ ਵੱਲੋਂ ਸਾਡਾ ਹੁਣ ਚਲਾਨ ਜਿਹੜਾ ਬੰਦ ਹੈ ਉਸ ਦੀ ਰਿਪੋਰਟ ਬਣਾਈ ਜਾ ਰਹੀ ਹੈਗੀ ਤੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹਨਾਂ ਦਾ ਚਲਾਨ ਪੈਣਾ ਹੈਗਾ ਉਸ ਤੋਂ ਪਰંત ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਜੇ ਸਾਨੂੰ ਤੱਥ ਪੂਰੇ ਨਿਕਲ ਕੇ ਆਏ ਵੀ ਸਪਲਾਈ ਕੀਤੀ ਗਈ ਹੈ ਜਾਂ ਬੱਚਾ ਕਈ ਵਾਰ ਲੈ ਕੇ ਗਿਆ ਹੈ ਜਾਂ ਇਹ ਲਗਾਤਾਰ ਬੰਨ ਰਹੀ ਹੈਗੀ ਇਸ ਚੀਜ਼ ਨੂੰ ਤਾਂ ਉਹਨੂੰ ਦੇਖਦੇ ਹੋ ਐਸੀ ਇਹਨਾਂ ਰੈਸਟ੍ਰਿਕਸ਼ਨ 77 ਅਤੇ 78 ਦੇ ਅੰਦਰ ਪਰਚਾ ਵੀ ਦਰਜ ਕਰਾਂਗੇ ਅਤੇ ਇਸ ਦੇ ਨਾਲ ਹੀ ਜਿਹੜੇ ਰਾਜਪਾਲ ਦੇ ਹੈ ਰਿਹਾ ਗਿਆ ਉਹ ਜਿਹੜੀ ਭਾਰਤੀ ਨਿਆਂਇ ਸੈਂਟ ਹੈ ਗਈ ਉਹ 61 ਦੇ ਅੰਦਰ ਅਸੀਂ ਦਰਜ ਕਰਾਂਗੇ ਇੱਕੋ ਹੀ ਐਫ ਆਈ ਆਰ ਦੇ ਅੰਦਰ ਚਾਰੋਂ ਬੰਦੇ ਨੋਨ ਨੋਟਾ ਸਰ ਜਿਸਰਾ ਜ਼ਿਲ੍ਹੇਦਾਰ ਜੀ ਨੂੰ ਵੀ ਠੀਕ ਹੈ ਉਹਨਾਂ ਨੂੰ ਵੀ ਦੇਖੋ ਸਾਡੀ ਟੀਮ ਜਿਹੜੀ ਹੈਗੀ ਹੈ ਰੈਗੂਲਰ ਚੈਕਿੰਗਾਂ ਦੇ ਦੌਰਾਨ ਇੱਕ ਸਾਈਜ਼ ਵਾਲਿਆਂ ਦਾ ਕੰਮ ਹੁੰਦਾ ਹੈਗਾ ਐਕਸਾਈਜ਼ ਇਨਸਪੈਕਟਰ ਨੇ ਈਟੀਓ ਨੇ ਕਨਫਰਮ ਕਰਨਾ ਹੁੰਦਾ ਹੈ ਵੀ ਕੀ ਵਾਸਤਵ ਦੇ ਅੰਦਰ ਉਹਨਾਂ ਠੇਕਿਆਂ ਦੇ ਉੱਤੇ ਬੱਚਿਆਂ ਨੂੰ दारू ਵੇਚੀ ਜਾ ਰਹੀ ਹੈ ਕਿ ਨਹੀਂ ਜਾ ਰਹੀ ਹੈ इवन ਕੀ ਠੇਕਿਆਂ ਦੇ ਬਾਹਰ ਡਿਸਪਲੇ ਵੀ ਹੋਣਾ ਚਾਹੀਦਾ ਜੁਨਾਈਲ ਜਸਟੀਸ ਐਕਟ ਸੈਕਸ਼ਨ 77 ਔਰ 78 ਇਹਦੇ ਅੰਦਰ ਕੀ ਕੀ ਕਾਰਵਾਈਆਂ ਹੈਗੀਆਂ ਔਰ ਸਾਰੇ ਡਿਸਪਲੇ ਵੀ ਹੋਣਾ ਚਾਹੀਦਾ ਪਰ ਠੇਕਿਆਂ ਦੇ ਤੇ ਇਸ ਡਿਸਪਲੇ ਨਾ ਹੋਣ ਦੀ وجہ ਨਾਲ ਜਿਹੜੇ ਬੱਚੇ ਅੰਦਰ ਸ਼ੌਪਕੀਪਰ ਦੁਕਾਨਦਾਰ ਵੀ ਲੱਗੇ ਹੁੰਦੇ ਉਹ ਅਣਜਾਣ ਹੁੰਦੇ ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿਉਂਕਿ ਪੜੇ ਲਿਖੇ ਘੱਟ ਹੁੰਦੇ ਆ ਇਹ ਬੱਚਿਆਂ ਨੂੰ दारू ਦੇ ਦਿੰਦੇ ਆ ਜੋ ਕਿ ਗੈਰ ਕਾਨੂੰਨੀ ਹੈਗਾ ਜਿਹੜਾ ਅੱਜ ਮਸਲਾ ਹੋਈ ਚੀਜ਼ ਦੇਖਣਾ ਹੈ ਜਿਹੜਾ ਇੱਥੇ ਇੱਕ ਲੱਗਿਆ ਹੋਇਆ ਲੜਕਾ ਉਹ ਹਿਮਾਚਲ ਪ੍ਰਦੇਸ਼ ਤੋਂ ਹੈਗੇ ਆ ਪਰ ਉਹ 10 ਪੜਿਆ ਬੱਚਾ ਹੈਗਾ ਉਹਨੂੰ ਮਤਲਬ ਇਸ ਚੀਜ਼ ਦੀ ਨੋਲੇਜ ਨਹੀਂ ਹੈਗੀ ਵੀ ਉਹ ਕੋਈ दारू ਬੱਚੇ ਨੂੰ ਦੇਣਾ ਕਿੰਨਾ ਗੈਰ ਹੁਣਿਆ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੇ ਸਾਨੂੰ ਤੱਥ ਸਹੀ ਲੱਗੇ ਹੈਗੇ ਪੂਰੇ ਪ੍ਰੋਪਰ ਲੱਗੇ ਅਸੀਂ ਐਫ ਆਈ ਆਰ ਦਰਕਰ